ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਡੀ5 ਚੈਨਲ ਪੰਜਾਬੀ ਤੇ ਮੈਂ ਬਲਵਿੰਦਰ ਸਿੰਘ ਜਲੰਧਰ ਤੋਂ ਭਾਜਪਾ ਦੇ ਲੀਡਰ ਨੇ ਸ਼ੀਤਲ ਉਗਰਾਲ ਵੱਲੋਂ ਆਪਣਾ ਅਸਤੀਫਾ ਦਿੱਤਾ ਗਿਆ ਸੀਗਾ ਸਰਕਾਰ ਦੇ ਵਿੱਚ ਪਹਿਲਾਂ ਉਹ ਆਮ ਆਦਮੀ ਪਾਰਟੀ ਦੇ ਵਿਧਾਇਕ ਸੀਗੇ ਤੇ ਦੂਜੇ ਪਾਸੇ ਉਹਨਾਂ ਕਿਹਾ ਕਿ ਅਜਾ ਨੇ ਪੇਜ ਦੇ ਉੱਤੇ ਲਾਈਵ ਹੋ ਕੇ ਗੱਲਬਾਤ ਕੀਤੀ ਆ ਉਹਨਾਂ ਕਿਹਾ ਕਿ ਮੈਂ ਅਸਤੀਫਾ ਵਾਪਸ ਲੈਣਾ ਸੀ ਮੈਨੂੰ ਜਲੰਧਰ ਦੇ ਲੋਕਾਂ ਨੇ ਕਿਹਾ ਤਾਂ ਅਸਤੀਫਾ ਨਾ ਦੇ ਸਾ ਅਸੀਂ ਤੇਰੇ ਤੋਂ ਕੰਮ ਕਰਾਣੇ ਨੇ ਜੀ ਜੇ ਚੱਲਦੇ ਅਜੋਹ ਸਪੀਕਰ ਕੁਲਤਾਰ ਸਿੰਘ ਸੰਧਵਾ ਨੂੰ ਮਿਲਣ ਵਾਸਤੇ ਜੋ ਚੰਡੀਗੜ੍ਹ ਦੇ ਵਿੱਚ ਗਏ ਸਪੀਕਰ ਸਾਹਿਬ ਉਹਨਾਂ ਨੂੰ ਨਹੀਂ ਮਿਲਿਆ ਉਸ ਤੋਂ ਬਾਅਦ ਉਹਨਾਂ ਨੇ ਕਈ ਨਿਸ਼ਾਨੇ ਸਾਤੇ ਨੇ ਅੱਜ ਜਿਹੜੀ ਸੂਬੇ ਦੀ ਸਰਕਾਰ ਹੈ ਉਹਨਾਂ ਜਿਹੜਾ ਚਿਹਰਾ ਹੀ ਉਪੀਨੇ ਕੰਮ ਹੋ ਗਿਆ ਕਿ ਉਸ ਸਰਕਾਰ ਨੂੰ ਕਿੰਨਾ ਧਾਰਾ ਮਿਲਤੋ ਕਿੱਡੀ ਬਹਾਹਟ ਹੈ ਅੱਜ ਦੇਖਣ ਨੂੰ ਮਿਲੀ ਹੈ ਕੀ ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਨਾ ਕਿ ਤੁਹਾਨੂੰ ਪਤਾ ਹੈ ਕਿ ਮੈਂ 2 ਮਹੀਨੇ ਪਹਿਲੇ ਵਿਧਾਨ ਸਭਾ ਦੇ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਸੀ ਮੇਰਾ ਅਸਤੀਫਾ ਦੇਣ ਦਾ ਕਾਰਨ ਸੀ ਕਿ ਜਿਹੜੀ ਆਉਣ ਵਾਲੀ ਜਿਹੜੀ ਚੋਣ ਹੈ ਲੋਕ ਸਭਾ ਦੇ ਜਿਹੜੇ ਇੱਕ ਤਰੀਕ ਜਿਹੜੇ ਹੋ ਕੇਗੇ ਹੈ ਕਿ ਜਿੱਦਾਂ ਅਮਰਤਲ ਦੇ ਵਿੱਚ ਇਲੈਕਸ਼ਨ ਹੋਇਆ ਉੱਧਾ ਜਲੂਗਾ ਕਿ ਉਪ ਸਭਾ ਸੀਟ ਤੇ ਇਹ ਬਾਈ ਇਲੈਕਸ਼ਨ ਕਰਾਇਆ ਜਾਵੇ ਕਿ ਜਿਹੜੀ ਸੂਬੇ ਦੀ ਸਰਕਾਰ ਕਹਿੰਦੀ ਅਸੀਂ ਬੜੇ ਕੰਮ ਕੀਤੇ ਬੜਾ ਵਿਕਾਸ ਕੀਤਾ ਅਸੀਂ ਤੇ ਨੇਰੀ ਲਿਆਤੀ ਕੰਮਾਂ ਦੀ ਅਗਰ ਉਹਨਾਂ ਚ ਸੱਚਾਈ ਸੀ ਜਿਹੜਾ ਅੱਜ ਇਸ ਤਸਦੀਫਾ ਤੁਸੀਂ ਦਬਾਬ ਤੇ ਮਨਜ਼ੂਰ ਕਰਵਾਇਆ ਕਿ 2 ਮਹੀਨੇ ਪਹਿਲੇ ਕਰਵਾਉਂਦੇ ਤੁਹਾਨੂੰ ਪਤਾ ਲੱਗਦੀ ਤੁਹਾਡੀ ਸਹੀ ਕੀ ਹੈ ਮਹਿਰਾਨ ਹੋ ਗਿਆ ਸਪੀਕਰ ਸਾਹਿਬ ਦੇ ਉੱਤੇ ਜਿਨ੍ਹਾਂ ਦੇ ਉੱਤੇ ਮੈਨੂੰ ਬਹੁਤ ਉਮੀਦਾਂ ਸੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਤੋਂ ਮੈਨੂੰ ਬਹੁਤ ਉਮੀਦਾਂ ਸੀ ਮੈਂ ਦੱਸਣ ਜਾ ਰਿਹਾ ਪੰਜਾਬ ਦੇ ਲੋਕਾਂ ਨੂੰ ਕਿ ਇਹਨਾਂ ਦਾ ਚਿਹਰਾ ਕਿਦਾਂ ਬਦਲਕਾ ਹੋਇਆ ਹੈ ਕਿ ਮੈਨੂੰ ਅੱਜ ਤੋਂ 10-12 ਦਿਨ ਪਹਿਲੇ ਇੱਕ ਲੈਟਰ ਆਂਦੀ ਹੈ ਮੇਰੇ ਘਰ ਤੇ ਵਿੱਚ ਕਿ ਪੰਜਾਬ ਵਿਧਾਨ ਸਭਾ ਕੋਲ ਇੱਕ ਲੈਟਰ ਆਈ ਹੈ ਕਿ ਤੁਹਾਨੂੰ 3 ਤਰੀਕ ਨੂੰ ਸਵੇਰੇ 11:00 ਵਜੇ ਪੰਜਾਬ ਵਿਧਾਨ ਸਭਾ ਦੇ ਵਿੱਚ ਸਪੀਕਰ ਸਾਹਿਬ ਨੇ ਬੁਲਾਇਆ ਤੁਹਾਡੇ ਸਤਿਫੇ ਦੇ ਨਾਲ ਤੁਹਾਡੀ ਤੁਹਾਡੇ ਨਾਲ ਰੂਹ ਰੂਹ ਬੋਹਣਗੇ ਮੈਂ ਆਪਣੇ ਹਲਕੇ ਦੇ ਲੋਕਾਂ ਨਾਲ ਗੱਲ ਕੀਤੀ ਕਿ ਮੈਨੂੰ ਸਪੀਕਰ ਸਾਹਿਬ ਕਿਹਨੇ ਤਰੀਕਾ ਬਣਾ ਰਹੇ ਆ ਮੇਰੇ ਹਲਕੇ ਦੇ ਲੋਕਾਂ ਨੇ ਜਿਨ੍ਹਾਂ ਨੇ ਮੈਨੂੰ ਐਮਐਲਏ ਬਣਾਇਆ ਮੇਰੇ ਪਰਿਵਾਰ ਦੇ ਸਦਸੇ ਉਹਨਾਂ ਨੇ ਕਿਹਾ ਯਾਰ ਵੋਟ ਤੇ ਆਪਾਂ ਤੈਨੂੰ ਪਾਈ ਹੈ ਵੋਟ ਤੇ ਆਪਾਂ ਤੇਰੇ ਕਰਕੇ ਤੈਨੂੰ ਦਿੱਤੀ ਆਪਾਂ ਕੋਈ ਪਾਰਟੀ ਨੂੰ ਵੋਟ ਨਹੀਂ ਦਿੱਤੀ ਅਸੀਂ ਕੋਈ ਵੀ ਪਾਰਟੀ ਨੂੰ ਵੋਟ ਨਹੀਂ ਪਾਈ ਅਸੀਂ ਵੋਟ ਤੇ ਤੈਨੂੰ ਪਾਈ ਹੈ ਇਸ ਕਰਕੇ ਤੂੰ ਆਪਣੇ ਐਮਐਲਏ ਪਦ ਨੂੰ ਵਾਪਸ ਲੈ ਅਸਤੀਫਾ ਮੈਂ ਕਿਹਾ ਯਾਰ ਉਹ ਕਿਉਂ ਉਹ ਕਹਿੰਦੇ ਇਹ ਦਸੀਤ ਤੇਰੇ ਕੋ ਕੰਮ ਲੈਣੇ ਆ ਫਿਰ ਤੇ ਵਿਸ਼ਵਾਸ ਕੀਤਾ ਤਿੰਨੂੰ ਐਮਐਲਏ ਬਣਾਇਆ ਕਿ ਸਾਡੇ ਜਿਹੜੇ ਦੁੱਖ ਸੁੱਖ ਤੇ ਕੰਮ ਹੈ ਸਾਡੇ ਚ ਲੜਾਈ ਲੜੇਗਾ ਸਾਡੇ ਦੀ ਸੰਘਰਸ਼ ਕਰੇਗਾ ਇਸ ਕਰਕੇ ਤੋਂ ਆਪਣੇ ਐਮਐਲਏ ਪਰ ਤੋਸਤੀਫਾ ਵਾਪਸ ਲੈ ਮੈਂ 2 ਦਿਨ ਬਹੁਤ ਸੋਚਿਆ ਲੀਗਲ ਸਲਾਹ ਕੀਤੀ ਤੇ ਦੋਸਤੋ ਮੈਂ 29 ਤਰੀਕ ਰਾਤ ਨੂੰ ਤੋਸਤੀਫਾ ਵਾਪਸ ਲੈਣ ਦਾ ਆਪਣਾ ਜਿਹੜਾ ਮਨ ਹੈ ਉਹਨੂੰ ਬਣਾ ਲਿਆ 30 ਤਰੀਕ ਸਵੇਰੇ ਮੈਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੂੰ ਸਤੀਫਾ ਵਾਪਸ ਲੈਣ ਦੀ ਮੈਂ ਜਿਹੜੀ ਆਪਣੀ ਲੈਟਰ ਉਹ ਭੇਜ ਦਿੱਤੀ ਆਪਣੇ ਲੈਟਰ ਪੜ੍ਹ ਜਾਂ ਉੱਤੇ ਜਿਹਨੂੰ ਮੈਂ ਸਪੀਕ ਪੋਸਟ ਦੇ ਮਾਦਮ ਦੇ ਨਾਲ ਸਪੀਕਰ ਸਾਹਿਬ ਨੂੰ ਲੈਟਰ ਭੇਜੀ ਹੈ ਬੜੇ ਹੈਰਾਨਗੀ ਦੀ ਗੱਲ ਹੈ ਕਿ ਜਿਹੜੀ ਮੈਨੂੰ ਸਪੀਕਰ ਸਾਹਿਬ ਨੇ ਮੈਨੂੰ ਬੁਲਾਇਆ ਤੇ ਤੁਸੀਂ 3 ਤਰੀਕ ਸਵੇਰੇ 11:00 ਵਜੇ ਵਿਧਾਨ ਸਭਾ 'ਚ ਪਹੁੰਚੋ ਇਹ ਲੈਟਰ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਣਾ ਇਹ ਉਹ ਪੰਜਾਬ ਦੇ ਲੋਕਾਂ ਨੂੰ ਦੱਸਣਾ ਕਿ ਸਪੀਕਰ ਸਾਹਿਬ ਨੂੰ ਭੇਜੀ ਹੋਈ ਲੈਟਰ 3 ਤਰੀਕ 11 ਵਜੇ ਮੈਂ ਅੱਜ ਸਪੀਕਰ ਸਾਹਿਬ ਦੇ ਕੋਲ ਪਹੁੰਚ ਗਿਆ ਪਰ ਉੱਥੇ ਸਪੀਕਰ ਸਾਹਿਬ ਆਪਣੀ ਕੁਰਸੀ ਤੇ ਨਹੀਂ ਬੈਠੇ ਸੀ ਉਹਨਾਂ ਦੇ ਸੈਕਟਰੀ ਸਾਹਿਬ ਮੈਨੂੰ ਕਹਿੰਦੇ ਕਿ ਸਪੀਕਰ ਸਾਹਿਬ ਆਊਟ ਆਫ ਸਟੇਸ਼ਨ ਹੈ ਇਸ ਕਰਕੇ ਕਿ ਜਿਹੜਾ ਮੈਂ ਜਿਹੜੀ ਵਾਪਸ ਲੈਣ ਦੇ ਜਿਹੜੀ ਸਤੀਫਾ ਮੇਰੀ ਲੈਟਰ ਸੀ ਨਾ ਮੈਂ ਉਹਨਾਂ ਨੂੰ ਰਿਸਿਵ ਕਰਵਾ ਕੇ ਸੈਕਟਰੀ ਤੋਂ ਸਪੀਕਰ 11:55 ਲੈਟਰ ਉਹਨਾਂ ਨੇ ਰਸੀਬ ਕੀਤੀ ਸੈਕਟਰੀ ਨੇ ਮੈਨੂੰ ਕਿਹਾ ਕਿ ਅਜੇ ਕੋਈ ਵੀ ਤੁਹਾਡਾ ਅਸਤੀਫਾ ਜਿਦਾ ਮਨਜ਼ੂਰ ਨਹੀਂ ਹੋਇਆ ਅੱਜ ਸੈਕਟਰੀ ਮੈਨੂੰ ਕਹਿ ਰਿਹਾ 11:55 ਮਿੰਟ ਦੇ ਉੱਤੇ ਕਿ ਤੁਹਾਡਾ ਅਸਤੀਫਾ ਮਨਜ਼ੂਰ ਨਹੀਂ ਹੋਇਆ ਇਸ ਕਰਕੇ ਤੁਸੀਂ 11 ਤਰੀਕ ਸਪੀਕਰ ਸਭਾ ਵੱਲੋਂ ਤੁਹਾਨੂੰ ਦੁਬਾਰਾ ਬੁਲਾਇਆ ਜਾ ਰਿਹਾ ਹੈ 11 ਤਰੀਕ ਸਵੇਰੇ 11:00 ਵਜੇ ਤੁਸੀਂ ਦੁਬਾਰਾ ਪੇਸ਼ ਹੋਣਾ 11 ਤਰੀਕ ਸਵੇਰੇ 11 ਵਜੇ ਤੁਸੀਂ ਦੁਬਾਰਾ ਪੇਸ਼ ਹੋਣਾ ਹੈ ਦੋਸਤੋ ਕਿੰબી ਹੈਰਾਨ ਕੀ ਦੀ ਗੱਲ ਹੈ ਕਿ ਸਰਕਾਰ ਦੀ ਨਲਾਕੀ ਦੇਖੋ ਮੈਨੂੰ ਸਪੀਕਰ ਸਾਹਿਬ ਤੋਂ ਇਹ ਉਮੀਦ ਨਹੀਂ ਸੀ ਕਿ ਅੱਜ ਮੇਰਾ ਪ੍ਰਾਣੀ ਡੇਰ ਦੇ ਵਿੱਚ ਸਪੀਕਰ ਸਾਹਿਬ ਜਿਹੜੇ ਛੁੱਟੀ ਤੇ ਗਏ ਸੀ ਕਿੱਡਾ ਦਬਾਅ ਹੈ ਦਿੱਲੀ ਵਾਲਿਆਂ ਦਾ ਕਿੱਡਾ ਦਬਾਅ ਹੈ ਚੰਡੀਗੜ੍ਹ ਬੈਠੇ ਨੇ ਵੱਡੀਆਂ-ਵੱਡੀਆਂ ਕੋਠੀਆਂ ਦੇ ਵਿੱਚ ਸਪੀਕਰ ਸਾਹਿਬ ਨੂੰ 3:30 ਵਜੇ ਸਪੀਕਰ ਸਾਹਿਬ ਨੂੰ ਬਿਦਾਨ ਸਬਾ ਚਾ ਕੇ ਪ੍ਰੈਸ ਨੂੰ ਦੱਸਣਾ ਪਿਆ ਕਿ ਜਿਹੜਾ ਅਸਤੀਫਾ ਹੈ ਉਹ ਪਹਿ ਪੁਰਾਣੀ ਡੇਟ ਸੈਕਟ ਕਰ ਲਿਆ ਸਪੀਕਰ ਸਾਹਿਬ ਅੱਜ ਤੁਸੀਂ ਲੋਕਤੰਤਰ ਦੇ ਵਿੱਚ ਅੱਜ ਤੁਸੀਂ ਭਾਰਤ ਦੇ ਸੰਵਿਧਾਨ ਦੇ ਉੱਤੇ ਅੱਜ ਬਹੁਤ ਵੱਡੀ ਜਿਹੜੀ ਇਹ ਜਿਹੜੀ ਜਿਹੜੀ ਅੱਜ ਤੁਸੀਂ ਕੰਮ ਕੀਤਾ ਹੈ ਇਹ ਬਹੁਤ ਨਿੰਦਾ ਦਾ ਕੰਮ ਹੈ ਅੱਜ ਮੈਂ ਇਹ ਕਹਿ ਸਕਦਾ ਹਾਂ ਕਿ ਕਾਲੇ ਅਕਸਰਾਂ 'ਚ ਲਿਖਿਆ ਜਾਊਗਾ ਅੱਜ ਕਿ ਤੁਸੀਂ ਐਡਾ ਪ੍ਰੈਸ਼ਰ ਦੱਲੇ ਤੁਹਾਡੇ ਲੋਕਾਂ ਨੂੰ ਬਹੁਤ ਉਮੀਦਾਂ ਸੀ ਕੀ ਤੁਸੀਂ ਇਨਸਾਫ ਕਰੋਗੇ ਤੁਹਾਡੇ ਦੇ ਲੋਕਾਂ ਨੂੰ ਉਮੀਦ ਬਹੁਤ ਸੀ ਮੈਨੂੰ ਉਮੀਦ ਸੀ ਮੇਰੇ ਲੋਕਾਂ ਨੂੰ ਉਮੀਦ ਸੀ ਕਿ ਇੱਕ ਸਪੀਕਰ ਜਿਹੜਾ ਛੁੱਟੀ ਤੇ ਗਿਆ ਅੱਜ ਕਿਤੇ ਬਾਹਰ ਕਿੱਡੇ ਦਬਾਬ ਤੇ 3:30 ਵਜੇ ਆ ਕੇ ਕਹਿੰਦਾ ਕੀ ਹੈ ਕਿ ਮੈਂ ਤੇ ਵੈਸੇ ਸ਼ੀਤਨਗਰਾਲ ਨੂੰ ਬੁਲਾਇਆ ਸੀ ਸਭ ਮਿਲਣ ਲੋ ਆਦੇ ਰਹਿੰਦੇ ਸਪੀਕਰ ਸਾਹਿਬ ਮੈਂ ਕੋਈ ਇੰਨਾ ਥੜਿਆ ਨਹੀਂ ਤੁਹਾਨੂੰ ਮਿਲਣ ਦੇ ਲਈ ਮੈਨੂੰ ਕੋਈ ਤੁਹਾਡੀ ਕੋਈ ਐਡੀ ਕੋਈ ਮੈਨੂੰ ਕੋ ਜਰੂਰਤ ਨਹੀਂ ਸੀ ਕਿ ਮੈਂ ਬਹੁਤ ਥੜਿਆ ਸੀ ਮੈਂ ਸਪੀਕਰ ਸਾਹਿਬ ਨੂੰ ਮਿਲਣ ਜਾਣਾ ਮੈਂ ਤੁਹਾਡੇ ਸੱਦੇ ਤੇ ਆਇਆ ਤੁਹਾਡੀ ਲੈਟਰ ਤੇ ਆਇਆ ਜਿਹੜੀ ਵਿਧਾਨ ਸਭਾ ਨੇ ਮੈਨੂੰ ਲੈਟਰ ਭੇਜੀ ਏ ਉਸ ਲੈਟਰ ਦਾ ਨੰਬਰ ਹੈ ਇਸ ਤੇ ਨੰਬਰ ਲੱਗਿਆ ਉਹਨੂੰ ਤੁਸੀਂ ਜਾ ਕੇ ਕੋਰਟ 'ਚ ਕੀ ਜਵਾਬ ਦੋਗੇ ਪੂਰੀ ਤਿਆਰੀ ਕਰੋ ਕਿ ਅੱਜ ਤੁਸੀਂ ਲੁਕਤਨਤਾ ਜਿਹੜੀ ਹਤਿਆ ਕੀਤੀ ਏ ਇਹਦਾ ਜਵਾਬ ਤੁਹਾਨੂੰ ਕੋਰਟ 'ਚ ਦੇਣਾ ਪਏਗਾ ਇਸ ਕਰਕੇ ਮੈਨੂੰ ਕੋਈ ਚਿੰਤਾ ਨਹੀਂ ਏ ਮੇਰੇ ਲਈ ਕੋਈ ਇਲੈਕਸ਼ਨ ਤਲ ਕਰਵਾ ਲਓ ਵਿਧਾਨ ਸਭਾ ਦੀ ਕੱਲ ਹੀ ਤਿਆਰ ਬੈਠਾ ਮੇਰੇ ਲਈ ਤੁਸੀਂ ਕਿਸੇ ਵੀ ਤਰੀਕੇ ਨਾਲ ਲੜਾਈ ਲੜ ਲਓ ਪਰਵਾ ਤੁਸੀਂ ਪ੍ਰਸ਼ਾਸਨ ਦੇ ਲੋਰ ਤੇ ਦਬਾਅ ਤੇ ਲੜਾਈ ਲੜ ਰਹੇ ਹੋ ਮੈਨੂੰ ਕਾਨੂੰਨੀ ਲੜਾਈ ਲੜ ਲਓ ਤੁਹਾ ਮੇਰਾ ਪੋਲਿਟਿਕਲ ਲੜਾਈ ਲੜ ਲੋ ਮੈਂ ਕਿਸੇ ਤੇ ਇੱਕ ਦਾ ਬੈਕ ਫੁੱਟ ਤੇ ਜਾਣ ਵਾਲਾ ਨਹੀਂ ਹੈ ਪਰ ਤੁਹਾਡਾ ਚਿਹਰਾ ਬੇਨਕਾਬ ਹੋ ਗਿਆ ਕਿ ਤੁਸੀਂ ਕਿੱਡੇ ਦਬਾਅ 'ਚ ਚੱਲਦੇ ਹੋ ਜਿੱਦਾਂ ਤੁਸੀਂ ਵਿਧਾਨ ਸਭਾ ਦੇ ਵਿੱਚ ਇੱਕ ਕੁਰਸੀ ਤੇ ਬੈਠ ਕੇ ਇੱਕ ਬੁੱਤ ਬਣ ਕੇ ਪੰਜਾਬ ਵਿਧਾਨ ਸਭਾ ਦਾ ਕੰਮ ਕਰਦੇ ਹੋ ਤੁਹਾਡੇ ਮਗਰ ਜਿਹੜੀ ਤਾਕਤਾਂ ਹੈ ਉਹ ਦੂਸਰੀਆਂ ਤਾਕਤਾਂ ਕੰਮ ਕਰਵਾਂਦੀ ਹੈ ਤੁਸੀਂ ਆਪਣੇ ਵੱਲ ਤੇ ਕੰਮ ਨਹੀਂ ਕਰਦੇ ਅੱਜ ਤੁਸੀਂ ਉਹੀ ਚੀਜ਼ ਕੀਤੀ ਹੈ ਅੱਜ ਲੋਕਾਂ ਦੇ ਦਬਾਅ ਦੇ ਵਿੱਚ ਅੱਜ ਤੇਰੇ ਪੰਜਾਬ ਤੋਂ ਬਾਰੀ ਲੋਕ ਇਹਨਾਂ ਨੇ ਰਾਜ ਕੀਤਾ ਪੰਜਾਬ 'ਚ ਕੋਈ ਦਿੱਲੀ ਦਾ ਕੋਈ ਛੱਤੀਸਗੜ੍ਹ ਦਾ ਕੋਈ ਯੂਪੀ ਦਾ ਕੋਈ ਰਾਜਸਥਾਨ ਦਾ ਅੱਜ ਉਹਨਾਂ ਦੇ ਦਬਾਅ ਦੇ ਵਿੱਚ ਤੁਹਾਨੂੰ ਇਹ ਵੀ ਪਤਾ ਲੱਗਿਆ ਕਿ ਮੇਰੇ ਡਿਪਾਰਟਮੈਂਟ ਜਾਂ ਮੇਰੀ ਵਿਧਾਨ ਸਭਾ ਵੱਲੋਂ ਮੈਂ ਲੈਟਰ ਕੱਢੀ ਹੋਈ ਹੈ ਤੁਸੀਂ ਮੇਰਾ ਸਤੀਫਾ ਤੇ ਕਰਨ ਤੋਂ ਪਹਿਲੇ ਤੁਹਾਨੂੰ ਮੈਨੂੰ ਬੁਲਾਉਣਾ ਪਏਗਾ ਇੱਕ ਕਾਨੂੰਨ ਦਾ ਮਾਧਵ ਹੈ ਤੁਹਾਨੂੰ ਬੁਲਾ ਕੇ ਪੁੱਛਣਾ ਪਏਗਾ ਕਿ ਮੇਰਾ ਜਿਹੜਾ ਸਤੀਫਾ ਕੋਈ ਦਬਾਅ 'ਚ ਤੇ ਨਹੀਂ ਕਿਸੇ ਪ੍ਰਿਟੀਕਲ ਪ੍ਰੈਸ਼ਰ ਤੋਂ ਨਹੀਂ ਤੁਸੀਂ ਮੈਨੂੰ ਬਿਨਾਂ ਬੁਲਾਏ ਮੇਰਾ ਅਸਤੀਫਾ ਸੈਪਟ ਨਹੀਂ ਕਰ ਸਕਦੇ ਇਹ ਕਾਨੂੰਨ ਚ ਹੈ ਇਸ ਭਾਰਤ ਦਾ ਕਾਨੂੰਨ ਡਾਕਟਰ 바ਵਾ ਸਾਹਿਬ ਮੇਦਕਰ ਦਾ ਜਿਹੜਾ ਬਣਾਇਆ ਹੋਇਆ ਸੰਵਿਧਾਨ ਉਸ ਦੇ ਮੁਤਾਬਕ ਤੁਸੀਂ ਮੈਨੂੰ ਬਿਨਾਂ ਬੁਲਾਏ ਮੇਰਾ ਅਸਤੀਫਾ ਸੈਪਟ ਨਹੀਂ ਕਰ ਸਕਦੇ ਇਸ ਕਰਕੇ ਤੇਰਾ ਜਵਾਬ ਮੈਂ ਤੁਹਾਨੂੰ ਕੋਲ ਚ ਦਊਂਗਾ ਇੱਥੇ ਤੱਕ ਜਾਣਾ ਪਿਆ ਮੈਂ ਜਾਊਂਗਾ ਪਰ ਮੈਂ ਪੰਜਾਬ ਦੇ ਲੋਕਾਂ ਨੂੰ ਅਜੇ ਇਸ ਸਰਕਾਰ ਦਾ ਚਿਹਰਾ ਬਿਨਕਾਬ ਕਰਨਾ ਚਾਹਨਾ ਕਿ ਜਿਹਦਾ ਚਿਹਰਾ ਤੁਸੀਂ ਕੱਲ ਵੀ ਇਨਕਾਬ ਕਰਨਾ ਹੈ ਕੱਲ 4 ਤਰੀਕ ਪੂਰਾ ਪੰਜਾਬ ਜਿਹੜੀ ਸੂਬੇ ਦੀ ਸਰਕਾਰ ਹੈ ਉਹ ਚਿਹਰਾ ਬੇਨਕਾਬ ਕਰੇਗਾ ਇਹਨਾਂ ਦੀ ਅੱਖਾਂ ਖੋਲੇਗਾ ਪਰ ਦੂਸਰੇ ਪਾਸੇ ਦੇਖੋ ਰਾਸ਼ਟਰਪਤੀ ਜੱਬੇ ਵੱਲੋਂ ਤੇਰਾ ਸਤੀਫਾ ਮੇਰੇ ਤੋਂ ਪਹਿਲੇ ਆਇਆ 15 ਮਾਰਚ ਦਾ ਉਹਨਾਂ ਦਾ ਸਤੀਫਾ ਮਨਜ਼ੂਰ ਨਹੀਂ ਕੀਤਾ ਮੇਰਾ ਕਿਉਂ ਕੀਤਾ ਕਿ ਮੇਰੇ ਤੋਂ ਇਹਨਾਂ ਨੂੰ ਆ ਸਰਕਾਰ ਨੂੰ ਖੋਫ ਹੈ ਸਰਕਾਰ ਅੱਜ ਲੋਕਾਂ ਨੇ ਇਹਨਾਂ ਦੀ ਜੋ ਸਲੀਅਤ ਹੈ ਅੱਜ ਜਨਤਾ ਦੇ ਵਿੱਚ ਆ ਚੁੱਕੀ ਹੈ ਫਿਰ ਸਪੀਕਰ ਸਾਹਿਬ ਤੁਹਾਨੂੰ ਇਹਦਾ ਜਵਾਬ ਦੇਣਾ ਪਏਗਾ ਕਿ ਤੁਸੀਂ ਮੈਨੂੰ ਲੈਟਰ ਕੱਢ ਰਹੇ ਹੋ ਤੁਸੀਂ ਮੈਨੂੰ ਅੱਜ 11 ਤਰੀਕ ਦਾ ਸਮੇਂ ਦੇ ਰਹੇ ਹੋ ਅਗਰ ਤੁਸੀਂ ਮੈਨੂੰ 11 ਤਰੀਕ ਬੁਲਾਇਆ ਤਾਂ ਅਸੀਂ ਮੇਰਾ ਸਹੀ ਪੱਕਾ ਸੈਪਟ ਕਰੋਗੇ ਇਸ ਕਰਕੇ ਤੁਸੀਂ ਦਬਾਅ ਦੇ ਵਿੱਚ ਗਲਤ ਡਿਸੀਜਨ ਲਿਆ ਤੁਹਾਨੂੰ ਮੇਰੇ ਖਿਲਾਫ ਭੁਗਤਣਾ ਪਏਗਾ ਮੈਂ ਕਾਨੂੰਨ ਦਾ ਸਾਰਾ ਲਾਉਂਗਾ ਮੈਨੂੰ ਕਾਨੂੰਨ ਤੇ ਪੂਰਾ ਵਿਸ਼ਵਾਸ ਹੈ ਕਿ ਕੋਰਟ ਮੈਨੂੰ ਰਾਹਤ ਦੇਗੀ ਔਰ ਜਿਹੜੇ ਸਦਬਾਅ ਤੋਂ ਤੁਸੀਂ ਇਹ ਕੰਮ ਕੀਤਾ ਜਿੰਨੀ ਕਾਰਵਾਈ ਹੋਏਗੀ ਜੋ ਵੀ ਡਿਸੀਜਨ ਕੋਰਟ ਲਏਗੀ ਉਹ ਬਹੁਤ ਬੈਟਰ ਲਏਗੀ ਮੈਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਜਲੰਧਰ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਹੜੇ ਮੈਨਾਂ ਪਿਆਰ ਕਰਦੇ ਆ ਤੇ ਇਸ ਸਰਕਾਰ ਦਾ ਜਿਹੜਾ ਚਿਹਰਾ ਹੈ ਉਸ ਪੰਜਾਬ ਦੇ ਲੋਕਾਂ ਨੇ ਦੇਖ ਲਿਆ ਕਿੰਦਾ ਬੇਨਕਾਬ ਹੋ ਰਿਹਾ ਇੱਕ ਪਾਸੇ ਮੈਨੂੰ ਲੈਟਰ ਕੱਢ ਰਿਹਾ 11 ਤਰੀਕ ਮਾਰਚ ਦੀ ਇੱਕ ਪਾਸੇ ਮੇਰਾ ਪ੍ਰਾਣੀ ਡੀਡ ਦੇ ਵਿੱਚ ਸਿਫਾ ਸੈੱਟ ਕਰ ਰਿਹਾ ਪਰ ਮੈਂ ਉਸ ਤੋਂ ਪਹਿਲੇ ਸਿਫਾ ਵਾਪਸ ਲੈ ਚੁੱਕਾ 30 ਤਰੀਕ ਨੂੰ ਜਿਹੜੀ ਮੇਰੀ ਜਿਹੜੀ ਹੈ ਸਪੀਡ ਪੋਸਟਮੈਂਟ ਦੇ ਮਾਤਮ ਨਾਲ ਇਹਦਾ ਮੇਲ ਦੇ ਮਤਵਨ ਦੇ ਨਾਲ ਸਤੀਫਾ ਮੇਰਾ ਵਾਪਸ ਲੈਣ ਦੀ ਜਿਹੜੀ ਮੇਰੀ ਐਪਲੀਕੇਸ਼ਨ ਹੈ ਉਹ ਵਿਧਾਨ ਸਭਾ 'ਚ ਪਹੁੰਚ ਚੁੱਕੀ ਹੈ ਹੁਣ ਇਹਦਾ ਜਿਹੜਾ ਜਵਾਬ ਹੈ ਉਹ ਸਪੀਕਰ ਸਾਹਿਬ ਜਾਂ ਵਿਧਾਨ ਸਭਾ ਦੇ ਜਿੰਨੇ ਵੀ ਅਫਸਰ ਸਬੰਧ ਹਨ ਉਹ ਕੋਰਚ ਦੇਣਗੇ ਕਿ ਕਿਸ ਪ੍ਰੈਸ਼ਰ ਦੇ ਵਿੱਚ ਕਿਸੇ ਦਬਾਅ ਦੇ ਵਿੱਚ ਇਹਦਾ ਅਸਤੀਫਾ ਮਜੂਬ ਕੀਤਾ। ਸੋ ਜਿਵੇਂ ਸ਼ੀਤਲ ਗੁਰਾੜ ਵੱਲੋਂ ਕਹਿਿਆ ਗਿਆ ਕਿ ਮੈਂ ਚੋਣਾਂ ਤੋਂ ਨਹੀਂ ਡਰਦਾ ਮੈਂ ਚੋਣਾਂ ਲੜਨ ਲਈ ਵੀ ਤਿਆਰ ਆ ਮੈਨੂੰ ਕੋਈ ਫਰਕ ਨਹੀਂ ਪੈਂਦਾ ਹੁਣ ਵੇਖਣਾ ਹੋਵੇਗਾ ਪੰਜਾਬ ਸਰਕਾਰ ਅਸਤੀਫੇ ਨਾਲ ਲੈ ਕੇ ਅੱਗੇ ਕੀ ਕਰਦੀ ਹੈ। ਹਾਲਾਂਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ ਇਹ ਤਾਂ ਹੁਣ ਸਮਾਂ ਦੱਸੇਗਾ ਚੋਣਾਂ ਮੁਰਤੋਂ ਹੁੰਦੀਆਂ ਨੇ ਜਾਂ ਅਸਤੀਫਾ ਕੈਨਸਲ ਕੀਤਾ ਜਾਂਦਾ ਕੀ ਹੁੰਦਾ ਇਹ ਤਾਂ ਸਮਾਂ ਦੱਸੇਗਾ। ਨਿਡਰ ਖਾਨ ਨਿਰਪੱਖ ਰਹਾਣ ਆਜ਼ਾਦ ਹਾਂ ਸੱਚ ਕਹਾ ਗੱਲ ਕਰਾਂਗੇ ਸਿਆਸੀ ਹਵਾ ਦੀ ਹੋਣਗੇ ਹਕੂਮਰਾਨਾਂ ਨੂੰ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਪਹੁੰਚਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਥ ਦੀ ਕਰਾਂਗੇ ਗੱਲ ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਬਣਾਂਗੇ ਪੰਜਾਬ ਦੀ ਆਵਾਜ਼ ਬਣਗੇ ਹਰ ਪਹਿਲੂ ਤੇ ਰੋਸ ਚਰਚੇ ਭੁੱਲਾਂਗੇ ਅੰਦਰੂਨੀ ਰਾਜ਼ ਬਣਾਂਗੇ ਬੁਲੰਦ ਆਵਾਜ਼ ਖੇਡ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂ ਮਨੁੱਖਾਂ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਗੱਲਬਾਤਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਚਾ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਹੈ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਧਰਮ ধরੋਹਾਰ ਸਿਹਤ ਅਅ ਸੰਸਕ੍ਰਿਤੀ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਹ D5 ਚੈਨਲ ਪੰਜਾਬੀ ਆਪਣੀ ਧਰਤੀ ਆਪਣੇ ਲੋਕ ਸਤਿ ਸ਼੍ਰੀ ਅਕਾਲ ਜੀ ਮੈਂ ਹਕ ਕੁਲਰਾਜ ਝੰਦਾਵਾ ਤੇ ਤੁਸੀਂ ਦੇਖ ਰਹੇ ਹੋ D5 ਚੈਨਲ ਪੰਜਾਬੀ ਜਿਹੜਾ ਲਾਂਚ ਹੋ ਚੁੱਕਿਆ ਹੈ ਕਨ ਕੈਨੇਡਾ ਵਿੱਚ